ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਅਰਵਿੰਦ ਕੇਜਰੀਵਾਲ ਜੀ ਨੇ ਜੋ ਕਿਹਾ ਕਿ ਜਿਹੜੀਆਂ ਗਰੰਟੀਆਂ ਦਿੱਤੀਆਂ ਪੰਜਾਬ ਨੂੰ, ਚਾਹੇ ਉਹ ਬਿਜਲੀ ਫ੍ਰੀ ਦੀ ਸੀ, ਚਾਹੇ ਦੀ ਉਹ ਸਿਹਤ ਸਹੂਲਤਾਂ ਨੂੰ ਲੈ ਕੇ ਸੀ, ਚਾਹੇ ਦੀ ਆਮ ਆਦਮੀ ਕਲੀਨਿਕ ਨੂੰ ਲੈ ਕੇ ਸੀ, ਚਾਹੇ ਦੀ ਉਹ ਸਕੂਲਾਂ ਦੇ ਲਈ ਸੀ, ਸਿੱਖਿਆ ਨੂੰ ਲੈ ਕੇ ਸੀ, ਤੇ ਉਹ ਚਾਹੇ ਦੀ ਆਪਣਾ 1000 ਰੁਪਏ ਮਹਿਲਾਵਾਂ ਨੂੰ ਲੈ ਕੇ ਸੀ। ਜੇ ਦੇਖੋ, ਜਿਹੜੀਆਂ ਗਰੰਟੀਆਂ ਦਿੱਤੀਆਂ, ਉਹ ਸਾਰੀਆਂ ਗਰੰਟੀਆਂ ਪੂਰੀਆਂ ਹੋ ਗਈਆਂ। ਇੱਕ 1000 ਰੁਪਏ ਦੀ ਗਰੰਟੀ ਹੈ ਜਿਹੜੀ ਅਸੀਂ ਮਾਰਚ ਦੇ ਵਿੱਚ ਇਹ ਦੇਣ ਜਾ ਰਹੇ ਹਾਂ। ਦੇਖੋ, ਪੰਜਾਬ ਨੂੰ ਇਹ ਅਕਾਲੀ ਦਲ, ਬੀਜੇਪੀ, ਕਾਂਗਰਸ ਸਾਰੇ ਰਲ ਕੇ ਡੋਬ ਕੇ ਗਏ ਸੀ। 3 ਲੱਖ ਕਰੋੜ ਦਾ ਪੰਜਾਬ ਦੇ ਉੱਤੇ ਕਰਜ਼ਾ ਸੀਗਾ। ਭਗਵੰਤ ਮਾਨ ਜੀ ਨੇ ਉਹ ਕਰਜ਼ੇ ਦੀਆਂ ਵਿਆਜਾਂ ਵੀ ਭਰੀਆਂ। ਜਿਹੜੀਆਂ ਚੀਜ਼ਾਂ ਕਹੀਆਂ ਉਹਤੋਂ ਹਟ ਕੇ ਵੀ ਜੇ ਆਪਾਂ ਕਹੀਏ ਤਾਂ ਜੇ ਮੈਂ ਪੁੱਛਣਾ ਚਾਹੁੰਦਾ, ਸਾਡੇ ਬਹੁਤ ਹੀ ਸਨਮਾਨਯੋਗ ਹੈ ਸਾਡੇ ਵੱਡੇ ਭੈਣ ਜੀ ਜੈਇੰਦਰ ਕੌਰ ਜੀ, ਕੈਪਟਨ ਅਮਰਿੰਦਰ ਸਿੰਘ ਦੇ ਜੋ ਕਿ ਧੀ ਰਾਣੀ ਹੈ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਭੈਣ ਜੀ, ਤੁਸੀਂ ਐਂ ਦੱਸੋ ਕਿ ਤੁਹਾਡੇ ਫਾਦਰ ਸਾਹਿਬ 10 ਸਾਲ ਰਾਜ ਕਰਕੇ ਗਏ ਆ ਪੰਜਾਬ ਦੇ ਵਿੱਚ। ਪਿਛਲੀ ਵਾਰ ਵੀ ਉਹਨਾਂ ਨੇ ਬੇੜਾ ਚੱਕਿਆ ਸੀ, ਕੈਪਟਨ ਬਣੇ ਸੀ ਜਹਾਜ਼ ਦੇ ਪੰਜਾਬ ਦੇ। ਤੁਸੀਂ ਆਪਣੇ ਫਾਦਰ ਸਾਹਿਬ ਨੂੰ ਪੁੱਛੋ ਕਿ ਭਾਈ, ਜਿਹੜੀਆਂ ਗੱਲਾਂ ਤੁਸੀਂ ਕਹੀਆਂ ਸੀਗੀਆਂ, ਤੁਸੀਂ ਕਿਹਾ ਸੀ ਮੈਂ ਘਰ ਘਰ ਰੋਜ਼ਗਾਰ ਦੇਵਾਂਗਾ, ਕਿਸੇ ਨੂੰ ਕੋਈ ਪੰਜਾਬ ਦੇ ਵਿੱਚ ਤੁਹਾਡੀ ਸਰਕਾਰ ਦੇ ਵਿੱਚ ਰੋਜ਼ਗਾਰ ਨਹੀਂ ਮਿਲਿਆ। ਤੁਸੀਂ ਕਿਹਾ ਸੀ ਅਸੀਂ 4 ਹਫ਼ਤਿਆਂ 'ਚ ਨਸ਼ਾ ਬੰਦ ਕਰਾਂਗੇ ਗੁਟਕਾ ਸਾਹਿਬ ਦੀ ਸਹੁੰ ਚੱਕ ਕੇ। ਉਹ ਭਾਈ, ਜਿਨ੍ਹਾਂ ਨੇ ਬਾਣੀ ਦਾ ਨਿਰਾਦਰ ਕੀਤਾ, ਬਾਣੀ ਦੀ ਸਹੁੰ ਚੱਕੀ ਹੈ, ਉਹ ਤਾਂ ਬਿਲਕੁਲ ਗੁਰੂ ਦੇ ਦਰ ਤੋਂ ਹੀ ਨਕਾਰੇ ਗਏ। ਜਨਤਾ ਦੇ ਵਿੱਚ ਤਾਂ ਇੱਕ ਵਾਰੀ ਜਿਹੜਾ ਕੋਈ ਲੀਡਰ ਕੰਮ ਨਹੀਂ ਕਰਦਾ, ਜਨਤਾ ਫੇਰ ਭੁੱਲ ਜਾਂਦੀ ਹੈ, 5 ਸਾਲਾਂ ਬਾਅਦ ਫੇਰ ਉਹਨੂੰ ਗਲਵੱਕੜੀ ਪਾ ਲੈਂਦੀ ਹੈ। ਪਰ ਜਿਹੜਾ ਗੁਰੂ ਦੇ ਦਰ ਤੋਂ ਨਕਾਰਿਆ ਗਿਆ ਨਾ, ਉਹ ਮੁੜ ਕੇ ਕਿਤੇ ਵੀ ਨਹੀਂ ਉੱਥੇ ਉਹਦੀ ਜਿਹੜੀ ਆਪਣਾ ਹੈਗੀ ਹੈ ਅਸੈਪਟੈਂਸ ਬਣਦੀ। ਪਹਿਲਾਂ ਸੁਖਬੀਰ ਸਿੰਘ ਬਾਦਲ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਾਈ ਤਾਂ ਉਹਨਾਂ ਨੂੰ ਵੀ ਗੁਰੂ ਦੇ ਘਰ ਤੋਂ ਹੀ ਨਕਾਰਿਆ ਗਿਆ ਤੇ ਰਾਜਨੀਤੀ ਚੋਂ ਹੀ ਖਤਮ ਹੋ ਗਏ ਸੁਖਬੀਰ ਸਿੰਘ ਬਾਦਲ। ਅੱਜ ਕੈਪਟਨ ਅਮਰਿੰਦਰ ਸਿੰਘ ਜੀ ਨੇ ਝੂਠੀ ਸਹੁੰ ਖਾਧੀ ਸੀ ਗੁਟਕਾ ਸਾਹਿਬ ਦੀ, ਉਹ ਵੀ ਨਕਾਰੇ ਗਏ ਗੁਰੂ ਦੇ ਦਰ ਤੋਂ ਤੇ ਉਹ ਵੀ ਰਾਜਨੀਤੀ 'ਚ ਹੁਣ ਖਤਮ ਹੋ ਗਏ। ਤੇ ਕੈਪਟਨ ਸਾਹਿਬ ਜਿਹੜੇ ਜਹਾਜ਼ ਤੇ ਬੈਠੇ ਸੀ ਪੰਜਾਬ ਨੂੰ ਲੀਹਾਂ ਤੇ ਪਹੁੰਚਾਉਣ ਲਈ, ਉਹ ਰਾਹ 'ਚ ਹੀ ਜਹਾਜ਼ ਤੋਂ ਉਤਰ ਕੇ ਭੱਜ ਕੇ ਕਾਂਗਰਸ ਨੂੰ ਤੇ ਬੀਜੇਪੀ ਦੇ ਬੇੜੇ ਚੜ੍ਹ ਗਏ, ਉਹ ਜਿਹਦਾ ਕੋਈ ਨਾਮੋ ਨਿਸ਼ਾਨ ਹੀ ਨਹੀਂ ਪੰਜਾਬ ਦੇ ਵਿੱਚ। ਉਹ ਭੈਣ ਜੀ, ਤੁਸੀਂ ਪਹਿਲਾਂ ਆਪਣੇ ਫਾਦਰ ਸਾਹਿਬ ਨਾਲ ਗੱਲਬਾਤ ਕਰ ਲਓ ਕਿ ਤੁਸੀਂ ਜਿਹੜੇ ਕਹੇ ਸੀ ਵਾਅਦੇ, ਉਹ ਕਿੱਥੇ ਗਏ? ਤੁਸੀਂ ਤਾਂ ਕਿਹਾ ਸੀ ਕਿ ਮੈਂ ਆਪਣਾ ਭੱਤਾ ਦੇਵਾਂਗਾ ਨੌਜਵਾਨਾਂ ਨੂੰ, ਉਹ ਕਿੱਥੇ ਗਿਆ ਭੱਤਾ? ਤੁਸੀਂ ਤਾਂ ਕਿਹਾ ਸੀ ਕਿ ਮੈਂ ਪੰਜਾਬ ਦੇ ਵਿੱਚ ਆਪਣਾ ਰੋਜ਼ਗਾਰ ਪੈਦਾ ਕਰੂੰਗਾ। ਤੁਸੀਂ ਤਾਂ ਕਿਹਾ ਸੀ ਮੈਂ ਬਾਹਰੋਂ ਇੰਡਸਟਰੀ ਲੈ ਕੇ ਆਉਂਗਾ। ਤੁਸੀਂ ਤਾਂ ਪਾਰਟੀ ਦੀ ਕਮਾਨ ਛੱਡ ਕੇ ਬਹਿ ਹੀ ਹੋਰ ਪਾਰਟੀ 'ਚ ਗਏ। ਜਿਹੜੇ ਤੁਸੀਂ ਧਾਂਦਲੀਆਂ ਕੀਤੀਆਂ, ਜਿਹੜੇ ਤੁਸੀਂ ਆਪਣਾ ਜਾਇਦਾਦ ਤੋਂ ਵੱਧ ਜਿਹੜੀਆਂ ਪ੍ਰਾਪਰਟੀਆਂ ਬਣਾਈਆਂ, ਜਿਹੜੀਆਂ ਤੁਸੀਂ ਆਪਣੀਆਂ ਪ੍ਰਾਪਰਟੀਆਂ ਛੁਡਵਾਈਆਂ ਪਹਿਲਾਂ, ਉਹਦੇ ਤੋਂ ਬਚਣ ਲਈ, ਈਡੀ ਤੋਂ ਬਚਣ ਲਈ ਅੱਜ ਹੁਣ ਤੁਸੀਂ ਸਾਰੇ ਕਾਂਗਰਸੀ ਰਲ ਮਿਲ ਕੇ ਬੀਜੇਪੀ ਦੇ ਪੱਲੇ 'ਚ ਪੈ ਗਏ। ਪੰਜਾਬ ਵਾਲੇ ਬਹੁਤ ਆਪਣਾ ਪੜ੍ਹੇ ਲਿਖੇ, ਬਹੁਤ ਸਮਝਦਾਰ ਲੋਕ ਹੈ, ਇਹ ਹੁਣ ਤੁਹਾਨੂੰ ਮੂੰਹ ਨਹੀਂ ਲਾਉਣਗੇ, ਲੱਖ ਤੁਸੀਂ ਰੌਲਾ ਪਾ ਲਓ। ਪੰਜਾਬ ਦੀਆਂ ਮਾਵਾਂ ਭੈਣਾਂ ਨੂੰ ਪਤਾ ਹੈ ਕਿ ਭਗਵੰਤ ਮਾਨ ਨੇ ਜੇ 1000 ਰੁਪਇਆ ਕਿਹਾ ਨਾ, ਤਾਂ ਉਹ ਦੇ ਕੇ ਹੀ ਜਾਊਗਾ, ਪਿੱਛੇ ਨਹੀਂ ਹਟਦਾ। ਲੱਗਿਆ ਹੈ ਕਿ ਇੱਕ ਆਮ ਆਦਮੀ ਪਾਰਟੀ, ਇਮਾਨਦਾਰ ਸਰਕਾਰ, ਇਮਾਨਦਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਜਿਨ੍ਹਾਂ ਦੇ ਇਹਨਾਂ ਦੀਆਂ ਸਾਰੀਆਂ ਪਰਤਾਂ ਫਰੋਲ ਕੇ ਰੱਖਤੀਆਂ, ਜਿਹੜੇ ਇਹਨਾਂ ਨੇ ਗਲਤ ਸਮਝੌਤੇ ਕੀਤੇ ਹੋਏ ਸੀਗੇ, ਚਾਹੇ ਦੀ ਉਹ ਚੰਡੀਗੜ੍ਹ ਦੇ, ਚਾਹੇ ਦੀ ਉਹ ਪੰਜਾਬ ਯੂਨੀਵਰਸਿਟੀ ਦੇ, ਚਾਹੇ ਦੀ ਬੀਬੀਐਮ ਡੈਮਾਂ ਦੇ, ਉਹ ਸਾਰੇ ਲੋਕਾਂ ਨੂੰ ਨਸ਼ਰ ਹੋ ਗਏ।
ਕਿ ਇਹ ਪਹਿਲਾਂ ਲੋਕਾਂ ਨੂੰ ਪਤਾ ਹੀ ਨਹੀਂ ਹੁੰਦਾ ਸੀ ਵੀ ਪੰਜਾਬ ਨਾਲ ਕੀ ਹੋ ਰਿਹਾ ਹੈ, ਪੰਜਾਬ ਨੂੰ ਕਿਵੇਂ, ਪੰਜਾਬ ਦੇ ਜਿਹੜੇ ਹਾਲਾਤ, ਆਪਣਾ ਹੱਕ ਹੈ ਉਹ ਖਤਮ ਕੀਤੇ ਜਾ ਰਹੇ ਹੈ। ਇਸ ਕਰਕੇ ਇਹ ਇਹਨਾਂ ਦਾ ਇੱਕ ਡਰਾਮਾ ਹੈ। ਇਹ ਡਰਾਮਾ 2-3 ਮਹੀਨਿਆਂ ਦੇ ਵਿੱਚ ਖਤਮ ਹੋ ਜਾਣਾ, ਜਦੋਂ ਭਗਵੰਤ ਮਾਨ ਜੀ ਨੇ ਅਨਾਉਂਸ ਕੀਤਾ ਕਿ 1000 ਰੁਪਏ ਮਹਿਲਾਵਾਂ ਨੂੰ ਅਸੀਂ ਅਪ੍ਰੈਲ ਮਹੀਨੇ 'ਚ ਦੇਣ ਜਾ ਰਹੇ ਕਿ ਕਰਜ਼ਾ ਚੜ੍ਹ ਗਿਆ। ਹੁਣ ਜੇ ਆਪਾਂ ਆਮ ਲੋਕਾਂ ਨੂੰ ਵੀ ਪੁੱਛੀਏ ਵੀ ਘਰ ਦੇ ਉੱਤੇ ਕਰਜ਼ਾ ਹੋਵੇ, ਹਨਾ, ਇੱਕ ਬਾਪੂ ਨੇ ਘਰ ਵੀ ਚਲਾਉਣਾ, ਬੱਚੇ ਵੀ ਪੜ੍ਹਾਉਣੇ ਆ, ਧੀਆਂ ਦੇ ਮੁੰਡਿਆਂ ਦੇ ਵਿਆਹ ਵੀ ਕਰਨੇ ਆ, ਘਰ ਵੀ ਬਣਾਉਣਾ ਤੇ ਪਿੱਛੇ ਕਰਜ਼ਾ ਵੀ ਹੋਵੇ, ਹਨਾ, ਤੇ ਇਹ ਤਾਂ ਪੰਜਾਬ ਨੂੰ ਡੋਬ ਕੇ ਗਏ। 3 ਲੱਖ ਕਰੋੜ ਦਾ ਕਰਜ਼ਾ। ਇਹ ਤਾਂ ਭਗਵੰਤ ਮਾਨ ਹੈ ਜਿਹਨੇ ਪੰਜਾਬ ਦੇ ਲੋਕਾਂ ਨੂੰ ਇੱਥੇ ਰੋਜ਼ਗਾਰ ਦਿੱਤਾ, 60,000 ਨੌਕਰੀਆਂ ਦਿੱਤੀਆਂ ਲੋਕਾਂ ਦੇ ਨੌਜਵਾਨ ਬੱਚਿਆਂ ਨੂੰ ਮੈਰਿਟ ਦੇ ਆਧਾਰ ਤੇ, ਕੋਈ ਪੰਜੀ ਨਹੀਂ ਲਈ। ਇਹਨਾਂ ਦੇ ਰਾਜ ਦੇ ਵਿੱਚ ਪਹਿਲੀ ਗੱਲ ਤਾਂ ਨੌਕਰੀ ਹੈ ਨਹੀਂ ਸੀ, ਜੇ ਹੁੰਦੀ ਸੀ ਤਾਂ ਆਪਣੇ ਲੀਡਰਾਂ ਦੇ ਮੁੰਡਿਆਂ ਨੂੰ ਡੀਐਸਪੀ, ਐਸਪੀ ਲਾਉਂਦੇ ਸੀਗੇ, ਐਸਐਚਓ ਲਾਉਂਦੇ ਸੀ, ਵੱਡੀਆਂ ਵੱਡੀਆਂ ਨੌਕਰੀਆਂ ਪੈਸੇ ਲੈ ਕੇ ਦਿੰਦੇ ਸੀ। ਇੱਥੇ ਜਿਹੜੇ ਮਰਜ਼ੀ ਬੰਦੇ ਨੂੰ ਖੜਾ ਕਰਕੇ ਪੁੱਛ ਲਓ ਪੰਜਾਬ ਦੇ ਵਿੱਚ ਕਿ ਕਿਸੇ ਨੌਜਵਾਨ ਤੋਂ ਇੱਕ ਪੰਜੀ ਖੋਟੀ ਕੋੜੀ ਵੀ ਲਈ ਹੋਵੇ। ਸਮਝਦਾਰ ਹੈ ਉਹ ਭਗਵੰਤ ਮਾਨ ਦੇ, ਉਹਨਾਂ ਨੂੰ ਪਤਾ ਹੈ ਕਿ ਮਾਨ ਸਾਹਿਬ ਨੇ ਜਿਹੜੀ ਗੱਲ ਕਹਿਤੀ ਨਾ ਤੇ ਅਰਵਿੰਦ ਕੇਜਰੀਵਾਲ ਜੀ ਨੇ ਜਿਹੜੀ ਗੱਲ ਕਹਿਤੀ ਉਹ ਪੂਰੀ ਹੋਣੀ ਹੈ। ਤੇ ਪਿੱਛੇ ਦੀ ਗੱਲ ਤੁਹਾਡੀ ਰਹਿ ਗਈ ਸੀ, ਪਿਛਲਾ ਕੁਐਸਚਨ ਸੀ ਨਸ਼ੇ ਵਾਲਾ। ਉਹ ਨਸ਼ਾ ਜੇ ਇਹਨਾਂ ਨੇ ਲਿਆਂਦਾ, ਸ਼੍ਰੋਮਣੀ ਅਕਾਲੀ ਦਲ ਬਾਦਲ, ਬੀਜੇਪੀ ਤੇ ਕਾਂਗਰਸ ਨੇ ਅਪਗ੍ਰੇਡ ਕੀਤਾ। ਇਹ ਭਗਵੰਤ ਮਾਨ ਦੀ ਸਰਕਾਰ ਹੈ, ਯੁੱਧ ਨਸ਼ਿਆਂ ਵਿਰੁੱਧ ਛੇੜਿਆ ਗਿਆ ਤੇ ਉਹਦੇ ਚ ਅਸੀਂ 70 ਤੋਂ 80% ਨਸ਼ਾ ਪੰਜਾਬ ਦੇ ਵਿੱਚ ਅੱਜ ਖਤਮ ਕਰ ਚੁੱਕੇ ਹਾਂ। ਇਹਨਾਂ ਦੇ ਤਾਂ ਜਿਹੜੇ ਨਸ਼ਾ ਛੁਡਾਊ ਕੇਂਦਰ ਸੀਗੇ ਉਹ ਸਾਰੇ ਐਨ ਖੰਡਰ ਬਣੇ ਪਏ ਸੀ। ਭਗਵੰਤ ਮਾਨ ਜੀ ਨੇ ਆ ਕੇ ਉਹਨਾਂ ਨੂੰ ਅਪਗ੍ਰੇਡ ਕੀਤਾ, ਉਹਨਾਂ 'ਚ ਦਵਾਈਆਂ ਦੀ ਫੈਸਿਲਿਟੀਆਂ ਲਿਆਂਦੀਆਂ ਤੇ ਅੱਜ ਜਿਹੜੇ ਸਾਡੇ ਭਰਾ ਨਸ਼ਾ ਕਰਦੇ ਸੀ, ਅੱਜ ਉਹ ਐਡਮਿਟ ਹੈਗੇ ਉੱਥੇ ਨਸ਼ਾ ਛੁਡਾਊ ਕੇਂਦਰਾਂ 'ਚ ਤੇ ਆਪਣੀ ਜਾਨ ਬਚਾ ਰਹੇ ਆ ਤੇ ਧੰਨਵਾਦ ਕਰ ਰਹੇ ਆ ਭਗਵੰਤ ਮਾਨ ਦਾ ਕਿ ਭਗਵੰਤ ਮਾਨ, ਤੁਸੀਂ ਪਹਿਲੇ ਮੁੱਖ ਮੰਤਰੀ ਹੋ ਜਿਨ੍ਹਾਂ ਨੇ ਸਾਡੀ ਸਾਰ ਲਈ ਹੈ ਤੇ ਸਾਨੂੰ ਬਚਾ ਲਿਆ ਪੰਜਾਬ ਦੀ ਜਵਾਨੀ ਨੂੰ। ਇਹ ਬੀਜੇਪੀ, ਕਾਂਗਰਸ, ਅਕਾਲੀ ਦਲ, ਇਹਨਾਂ ਕੋਲੇ ਝੂਠ ਦੀ ਰਾਜਨੀਤੀ ਹੈ, ਹੋਰ ਕੁਝ ਨਹੀਂ। ਇਸ ਕਰਕੇ ਹੁਣ ਪੰਜਾਬ ਦੇ ਲੋਕ ਹੈ, ਇਹ ਹੁਣ ਬਹੁਤ ਸਮਝਦਾਰ ਹੋ ਗਏ ਤੇ ਭਗਵੰਤ ਮਾਨ ਦਾ ਹੀ ਹੱਥ ਫੜ ਕੇ ਅੱਗੇ ਤੁਰਨਗੇ ਤੇ।